ਸੁੱਤੇ ਹੋਏ ਲੋਕਾਂ ਦੇ ਦਿਲਾਂ ਅੰਦਰ ਆਜ਼ਾਦੀ ਦੇ ਨਗਮੇ ਗੂੰਜ ਉੱਠੇ, ਜਦ ਬਾਜਾਂ ਵਾਲੇ ਤਾਜਾਂ ਵਾਲੇ ਸਤਿਗੁਰਾਂ ਨੇ ਆਜ਼ਾਦੀ ਦਾ ਜੀਵਨ ਸੰਸਾਰ ਦੇ ਲੋਕਾਂ ਨੂੰ ਜੀਵਨ ਵਾਸਤੇ ਪ੍ਰੇਰਿਤ ਕੀਤਾ। ਤੱਕੀਏ ਸਰਸਾ ਨਦੀ ਕਿਨਾਰੇ ਘਮਸਾਨ ਦਾ ਯੁੱਧ ਜਿਵੇਂ ਹੋ ਰਿਹਾ ਹੈ, ਉਸ ਮੌਕੇ ਦੀ ਤਸਵੀਰ ਨੂੰ ਵੀਰ ਜਰਨੈਲ ਸਿੰਘ ਜੌੜ ਸਿੰਘ ਵਾਲਾ, ਵੀਰ ਕਰਮਜੀਤ ਸਿੰਘ ਕਲੇਰ, ਵਰਿਆਮ ਸਿੰਘ ਸਭਰਾ ਦਾ ਕਵੀਸ਼ਰੀ ਜਥਾ ਆਇਓ ਕਹਿੰਦਾ।
ਸੱਤ ਪੋਹ ਦਾ ਤੜਕਾ ਹੋ ਗਿਆ, ਕਲਗੀਧਰ ਫਰਮਾਉਂਦੇ ਨੇ, ਨਿਤ ਨੇਮ ਕਰੋ ਗੁਰ ਸਿੱਖੋ, ਦੁੱਖ ਸੁੱਖ ਤਾਂ ਨਿਤ ਆਉਂਦੇ ਨੇ, ਨਿਤ ਨੇਮ ਕਰੋ ਗੁਰ ਸਿੱਖੋ।
ਉਹ ਜੀਵਨ ਸਿੰਘ ਅਜੀਤ ਸਿੰਘ ਨੇ ਦਿੱਤੀਆਂ ਤੋੜ ਦੀਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ ਸਿੰਘ ਵਾਹੁੰਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਓ ਸੱਤ ਪੋਹ ਦਾ ਤੜਕਾ ਹੋ ਗਿਆ, ਕਲਗੀਧਰ ਫਰਮਾਉਂਦੇ ਨੇ, ਨਿਤ ਨੇਮ ਕਰੋ ਗੁਰ ਸਿੱਖੋ, ਦੁੱਖ ਸੁੱਖ ਤਾਂ ਨਿਤ ਆਉਂਦੇ ਨੇ, ਨਿਤ ਨੇਮ ਕਰੋ ਗੁਰ ਸਿੱਖੋ।
ਓ ਜੀਵਨ ਸਿੰਘ ਅਜੀਤ ਸਿੰਘ ਨੇ ਦਿੱਤੀਆਂ ਤੋੜ ਦੀਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ ਸਿੰਘ ਵਾਹੁੰਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਓ ਦੁੱਖ ਦਾਰੂ ਸੁੱਖ ਰੋਗ ਪਿਆ, ਇਹ ਪੰਕਤੀਆਂ ਸਤਿਗੁਰ ਪੜ੍ਹਦੇ ਸੀ, ਉਹਦੇ ਬਚਿੱਤਰ ਸਿੰਘ ਸੂਰਮੇ ਜਾ ਦੁਸ਼ਮਣ ਤੇ ਚੜ੍ਹਦੇ ਸੀ, ਉਹਦੇ ਬਚਿੱਤਰ ਸਿੰਘ ਸੂਰਮੇ।
ਓ ਕੁੱਟ ਕੁੱਟ ਸਿਰ ਖੱਖੜੀਆਂ ਕੀਤੇ ਭਾਂਡੇ ਜਿਉਂ ਠਟਿਆਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ ਸਿੰਘ ਵਾਹੁੰਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਓ ਗੁਰਾਂ ਦੇ ਪਾਸ ਦੀਵਾਨ ਲਗਾ ਸੀ, ਸਿੰਘ ਪੜ੍ਹਦੇ ਗੁਰਬਾਣੀ ਨੂੰ, ਮਗਰ ਸਿੰਘਾਂ ਨੇ ਦਲ ਰੋਕਿਆ, ਮੌਤ ਵਰੇ ਲੱਭ ਹਾਣੀ ਨੂੰ, ਮਗਰ ਸਿੰਘਾਂ ਨੇ ਦਲ ਰੋਕਿਆ।
ਓ ਦੌੜੇ ਜਾਂਦੇ ਘੇਰ ਕੇ ਮਾਰੇ, ਦੌੜੇ ਜਾਂਦੇ ਘੇਰ ਕੇ ਮਾਰੇ ਵੱਡੇ ਛਾਏ ਸਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ ਸਿੰਘ ਵਾਹੁੰਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਓ ਇੱਕ ਪਾਸੇ ਅਲੀ ਦੇ ਨਾਰੇ, ਇੱਕ ਪਾਸੇ ਜੈਕਾਰੇ ਸੀ। ਤੌਬਾ ਤੌਬਾ ਕਰਨ ਪਏ ਦੁਸ਼ਮਣ, ਇੱਧਰ ਸ਼ਬਦ ਹਜ਼ਾਰੇ ਸੀ। ਤੌਬਾ ਤੌਬਾ ਕਰਨ ਪਏ ਦੁਸ਼ਮਣ।
ਓ ਲੱਖਾਂ ਦੀ ਤਦਾਦ ਚ ਆਏ, ਮਾਰੇ ਗਏ ਹਜ਼ਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ, ਸਿੰਘ ਵਾਹੁੰਦੇ ਤਲਵਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ।
ਓ ਪਿਆ ਅਜੀਤ ਸਿੰਘ ਨੂੰ ਘੇਰਾ, ਪਿਆ ਅਜੀਤ ਸਿੰਘ ਨੂੰ ਘੇਰਾ, ਜੀਵਨ ਸਿੰਘ ਨੇ ਤੱਕ ਲਿਆ। ਵੱਧਦਾ ਦੁਸ਼ਮਣ ਜੀਵਨ ਸਿੰਘ ਨੇ ਮੂਹਰੇ ਹੋ ਕੇ ਡੱਕ ਲਿਆ। ਵੱਧਦਾ ਦੁਸ਼ਮਣ ਜੀਵਨ ਸਿੰਘ ਨੇ।
ਓ ਮੂਹਰੇ ਹੋ ਕੇ ਜਾਨ ਗਵਾ ਲਈ ਵੱਡੇ ਵੱਡੇ ਖੂੰਖਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ, ਸਿੰਘ ਵਾਹੁੰਦੇ ਤਲਵਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ।
ਓ ਸੱਜੇ ਪਾਸਿਓਂ ਉਦੇ ਸਿੰਘ ਨੇ ਦੁਸ਼ਮਣ ਦਾ ਮੂੰਹ ਮੋੜਿਆ ਸੀ। ਖੱਬਿਓਂ ਵੀਰ ਬਚਿੱਤਰ ਸਿੰਘ ਨੇ ਮਾਣ ਵੈਰੀ ਦਾ ਤੋੜਿਆ ਸੀ। ਖੱਬਿਓਂ ਵੀਰ ਬਚਿੱਤਰ ਸਿੰਘ ਨੇ।
ਓ ਧੜ ਵੱਖਰੇ ਸਿਰ ਰਿੜਦੇ ਫਿਰਦੇ, ਉਹ ਵਗੀਆਂ ਖੂਨ ਝਲਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ, ਸਿੰਘ ਵਾਹੁੰਦੇ ਤਲਵਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ।
ਓ ਮਸਤਾਂ ਪਾ ਕੇ ਭੋਗ ਸਤਿਗੁਰਾਂ, ਮਸਤਾਂ ਪਾ ਕੇ ਭੋਗ ਸਤਿਗੁਰਾਂ, ਜਿਸ ਦਮ ਛੱਡੇ ਜਕਾਰੇ ਸੀ। ਤੇਗਾਂ ਨੇ ਰਣ ਤੱਤਾ ਕਰਤਾ, ਜਿਉਂ ਭਖਦੇ ਅੰਗਿਆਰੇ ਸੀ। ਤੇਗਾਂ ਨੇ ਰਣ ਤੱਤਾ ਕਰਤਾ।
ਓ ਇੱਥੋਂ ਸਾਰ ਪਾਰ ਹੋ ਜਾਈਏ, ਕਰਦੇ ਸਾਹਿਬ ਵਿਚਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ, ਸਿੰਘ ਵਾਹੁੰਦੇ ਤਲਵਾਰਾਂ ਨੇ। ਆਸਾ ਵਾਰ ਲਗਾ ਗੁਰ ਬੈਠੇ।
ਦੂਰ ਦੂਰ ਤੱਕ ਰਾਜ ਹਨੇਰ ਦਾ ਸੀ, ਖਲਕਤ ਜਿਉਂਦੀ ਸੀ ਰਾਖ ਦਾ ਢੇਰ ਬਣ ਕੇ। ਦੁਸ਼ਟ ਦਮਨ ਦਸ਼ਮੇਸ਼ ਦੀ ਹੋਈ ਰਹਿਮਤ, ਸਿੱਖ ਜੱਗ ਤੇ ਚੜੇ ਸਵੇਰ ਬਣ ਕੇ। ਜਿਹੜੇ ਜਮਾਨੇ ਨੇ ਤੀਰ ਛੱਡੇ, ਸਿੰਘਾਂ ਛਾਤੀਆਂ 'ਚ ਸਹੇ ਦਲੇਰ ਬਣ ਕੇ। ਸਾਨੂੰ ਮੁੱਕ ਗਏ ਮੁਕਾਉਣ ਵਾਲੇ, ਅਸੀਂ ਅੱਜ ਵੀ ਖੜੇ ਸਮੇਰ ਬਣ ਕੇ।